ਦੋਸਤੋ, ਅੱਜ ਪਿੰਡ ਗਿੱਦੜਾਂ ਵਾਲੀ, ਜਿਹੜਾ ਹਬੋਰ ਤੋਂ ਗੰਗਾ ਨਗਰ ਰੋਡ ਦੇ ਉੱਪਰ ਹੈ, ਉੱਥੇ ਇੱਕ ਲੜਕਾ ਨੌਜਵਾਨ ਨਿਸ਼ਾਨ ਸਾਹਿਬ ਤੇ ਚੋਲਾ ਸਾਹਿਬ ਬਦਲਣ ਦੀ ਸੇਵਾ ਨਿਭਾਉਣ ਲੱਗਿਆ ਤੇ ਉੱਪਰ ਟੰਗਿਆ ਗਿਆ ਸੌ ਫੁੱਟ ਤੇ। ਤਾਂ ਪ੍ਰਸ਼ਾਸਨ ਦੀ ਐਸੀ ਮਿਹਰਬਾਨੀ ਅਬੋਹਰ ਵਾਲਿਆਂ ਦੀ, ਕੋਈ ਨਹੀਂ ਪਹੁੰਚਿਆ ਮਾਂ ਦਾ ਪੁੱਤ। ਤੇ ਫਿਰ ਲੋਕਾਂ ਨੇ ਫੌਜ ਦੀ ਮਦਦ ਲਈ, ਤਾਂ ਆਰਮੀ ਆਈ ਕੁਝ ਨੇੜਿਓਂ ਪਰਿਓਂ ਬਾਰਡਰ ਤੋਂ ਅਤੇ ਨਗਰ ਨਿਵਾਸੀ ਪਿੰਡ ਗਿੱਦੜਾਂ ਵਾਲੀ ਦੀ ਸੰਗਤ ਨੇ ਤੇ ਆਸੇ-ਪਾਸੇ ਦੇ ਸੱਜਣ ਇਕੱਠੇ ਹੋ ਗਏ। ਫਿਰ ਉਹ ਨੌਜਵਾਨ ਉਹ ਜਿਹੜਾ ਉੱਪਰ ਬੈਠਾ ਦਿਖ ਰਿਹਾ ਤੁਹਾਨੂੰ, ਜਿਹੜਾ ਸੌ ਫੁੱਟ ਤੇ ਫਸਿਆ ਹੋਇਆ ਸੀ, ਇੱਥੇ ਆ ਕੇ ਆਪਰੇਸ਼ਨ ਸਫਲ ਹੋਇਆ ਤੇ ਨੌਜਵਾਨ ਨੂੰ ਨਿਸ਼ਾਨ ਸਾਹਿਬ ਦੇ ਉੱਪਰੋਂ ਸਹੀ ਸਲਾਮਤ ਉਤਾਰ ਲਿਆ ਗਿਆ। ਤਾਂ ਇਹ ਆਏ ਆ ਯਾਰ, ਥੋੜਾ ਜਿਹਾ ਕੰਮ ਹੁੰਦਾ, ਆਪਾਂ ਇੱਕ ਤੇਲ ਹੀ ਲਾਉਣਾ ਹੁੰਦਾ ਕਿਲੋ ਦੋ ਕਿਲੋ, ਤੇ ਜੇਕਰ ਦੋ ਚਾਰ ਮਹੀਨਿਆਂ ਪਿੱਛੋਂ ਇਹ ਹੋ ਜੇ ਤਾਂ ਐਸੀਆਂ ਘਟਨਾਵਾਂ ਨਾ ਵਾਪਰਨ।